ਆਹ ਦੇਖੋ ਜੀ, ਅੱਜ ਤੁਹਾਨੂੰ ਅਸੀਂ ਸਿਲਾਈ ਦਾ ਦੱਸਾਂਗੇ, ਜਿਹੜੀ ਆਪਾਂ ਫਿਟਿੰਗ ਦੇ ਨਿਸ਼ਾਨ ਦੀ ਸਿਲਾਈ ਲਗਾਉਣੀ ਹੈਗੇ, ਉਹ ਕਿਸ ਤਰ੍ਹਾਂ ਲਗਾਉਣੀ ਹੈ। ਆਪਣਾ ਜਦੋਂ ਕਟਾਈ ਵੇਲੇ ਸਾਰੇ ਉਹ ਕੀਤੇ ਹੁੰਦੇ ਤਾਂ ਆਪਣੇ ਟੱਕ ਵੀ ਲੱਗੇ ਹੁੰਦੇ ਨੇਗੇ। ਇਸ ਟੱਕ ਨਾਲ ਟੱਕ ਵੀ ਮਿਲਾ ਸਕਦੇ ਹਾਂ, ਤਾਂ ਨਹੀਂ ਆਪਾਂ ਇੱਥੋਂ ਨੀਚੋਂ ਘੇਰਾ ਇਸ ਤਰ੍ਹਾਂ ਮਿਲਾਵਾਂਗੇ। ਇਸ ਤਰ੍ਹਾਂ ਘੇਰਾ ਮਿਲਾ ਕੇ ਇਸ ਤਰ੍ਹਾਂ ਆਪਾਂ ਸਿਲਾਈ ਉੱਪਰ ਨੂੰ ਆ ਵਧੂਗਾ ਆਪਣਾ। ਬੈਕ ਪੀਸ ਵਾਲਾ ਕੱਪੜਾ ਹਮੇਸ਼ਾ ਆਪਣਾ ਅੱਧੇ ਇੰਚ ਤੋਂ ਥੋੜਾ ਜਿਹਾ ਉੱਪਰ, ਚਾਹੇ ਅੱਧਾ ਇੰਚ ਬਚ ਜੇ, ਚਾਹੇ ਥੋੜਾ ਜਿਹਾ ਉੱਪਰ ਬਚ ਜੇ, ਇਹ ਬਚਣਾ ਚਾਹੀਦਾ ਹੀ ਹੈ। ਬਚੂਗਾ ਵੀ ਹੈਗਾ ਸਿਲਾਈ ਮੁਤਾਬਕ, ਜਿਵੇਂ ਅਸੀਂ ਕਟਾਈ ਕਰਦੇ ਹਾਂ ਉਸ ਮੁਤਾਬਕ ਇਹ ਵਾਧਾ ਵੀ ਹੈਗਾ ਗਾ। ਇਹਦੇ ਨਾਲ ਆਪਣਾ ਜਿਹੜਾ ਫਰੰਟ ਗਲਾ ਗਾ ਉਹ ਪਿੱਛੇ ਨੂੰ ਨਹੀਂ ਜਾਊਗਾ। ਇੱਥੋਂ ਆਪਾਂ ਥੋੜੀ ਜਿਹੀ ਬਸ ਤਿਰਛੀ ਜਿਹੀ ਥੋੜੀ ਜਿਹੀ ਕਾਟ ਹੀ ਦੇਣੀ ਹੈ, ਇਹ ਨਹੀਂ ਹੈਗਾ ਕਿ ਸਾਰਾ ਹੀ ਕੱਟ ਦੋ ਦੋਨੋਂ ਪਾਸੋਂ। ਇਹਦੇ ਨਾਲ ਗਲਾ ਆਪਣਾ ਅੱਗੇ ਜਿਹੜਾ ਅੱਗੇ ਵਾਲਾ ਗਲਾ ਉਹ ਪਿੱਛੇ ਨੂੰ ਨਹੀਂ ਜਾਊਗਾ। ਇੱਥੋਂ ਬਸ ਥੋੜਾ ਜਿਹਾ ਤਿਰਛੀ ਦੇਣੀ ਹੈ, ਜ਼ਿਆਦਾ ਨਹੀਂ, ਨਹੀਂ ਤਾਂ ਫਿਰ ਮੋਢੇ ਦੀ ਲੰਬਾਈ ਜ਼ਿਆਦਾ ਵੜ ਜੂਗੀ। ਇਸ ਤਰ੍ਹਾਂ ਇੱਥੋਂ ਬਰਾਬਰ ਹੋ ਜਾਂਦਾ ਬਾਅਦ 'ਚ।